ਇਹ ਦਿਲ ਦੀ ਦਿੱਲੀ ਲੁੱਟੀ ਚੱਲੀ, ਰੋੜੇ ਨਫੇ ਅਮੀਰਾਂ, ਬੁਰਜਾਂ ਵਿੱਚ ਮਘੋਰੇ ਕਰਤੇ ਨਾਦਰ ਸ਼ਾਹ ਦਿਆਂ ਤੀਰਾਂ, ਸਾਡੇ ਵਾਰੀ ਪਾਸਾ ਵੱਟ ਲਿਆ ਕਰਾਮਾਤੀਆਂ ਪੀਰਾਂ, ਸੱਜਣਾ ਬਾਝੋਂ ਕਿਹੜਾ ਬੰਨੇ ਜ਼ਖਮਾਂ ਉੱਤੇ ਲੀਰਾਂ। ਮਤਲਬ ਇਹ ਅਚੇਤਨ ਮਨ ਦੀ ਕਵਿਤਾ ਵਾ। ਤੇ ਪਰ ਇਹ ਗੱਲ ਹੁਣ ਜੇ ਇਹਦਾ ਵਿਸ਼ਲੇਸ਼ਣ ਕਰੀਏ ਤੇ ਜਦੋਂ ਨਾਦਰ ਸ਼ਾਹ ਦਿੱਲੀ ਨੂੰ ਲੁੱਟਦਾ ਵਾ, ਲੁੱਟ ਕੇ ਆਉਂਦਾ ਵਾ, ਉਦੋਂ ਕੋਈ ਪੀਰ ਫਕੀਰ ਨਹੀਂ ਮਦਦ ਕਰਦਾ ਮਜ਼ਲੂਮਾਂ ਦੀ ਜਾਂ ਕੋਈ ਨਹੀਂ।
ਹਾਂਜੀ,
ਤੇ ਜਿਹੜੇ ਪੀਰ ਫਕੀਰ ਸੀ ਇਹ ਵੀ ਪਾਸਾ ਵੱਟ ਗਏ ਉਦੋਂ। ਤੇ ਉਦੋਂ ਫਿਰ ਕੰਮ ਕੌਣ ਆਏ? ਇਹ ਪੰਜਾਬ ਦੇ ਸਿੰਘ ਕੰਮ ਆਏ। ਜਿਹੜੇ ਇਹਦੇ ਵਿੱਚ ਮੈਂ ਰੱਬ ਦੀ ਨਹੀਂ ਕੋਈ ਗੱਲ ਕਰ ਰਿਹਾ, ਇਹ ਪੰਜਾਬ ਦੇ ਸਿੱਖ ਕੰਮ ਆਏ ਜਿਹੜੇ ਉਹਨਾਂ ਨੇ ਇਹ ਮਤਲਬ ਉਹਨਾਂ ਦੇ ਜ਼ਖਮਾਂ ਉੱਤੇ ਇੱਕ ਤਰ੍ਹਾਂ ਮਲਮਾਂ ਲਾਈਆਂ।
ਹਾਂਜੀ।
ਜਿਨ੍ਹਾਂ ਨੇ ਨਾਦਰ ਸ਼ਾਹ ਨੂੰ ਘੇਰ ਲਿਆ।